ਜ਼ਿੰਦਗੀ ਵਿੱਚ ਦੋ ਰਾਹ ਹੁੰਦੇ ਨੇ, ਇੱਕ ਸੌਖਾ ਤੇ ਇੱਕ ਔਖਾ। ਪਰ ਕਈ ਵਾਰ ਅਸੀਂ ਲਾਲਚ ਵਿੱਚ ਆ ਕੇ ਸੌਖਾ ਰਾਹ ਚੁਣ ਲੈਂਦੇ ਹਾਂ, ਜੋ ਸਾਡੀ ਜ਼ਿੰਦਗੀ ਤਬਾਹ ਕਰ ਦਿੰਦਾ ਹੈ। ਤੇ ਔਖਾ ਰਾਹ ਅਸੀਂ ਇਸ ਲਈ ਨਹੀਂ ਚੁਣਦੇ ਕਿ ਇਸ ਵਿੱਚ ਮੁਸ਼ਕਲਾਂ ਬਹੁਤ ਹੋਣਗੀਆਂ। ਅੱਜ ਅਸੀਂ ਤੁਹਾਨੂੰ ਚਾਰ ਚੋਰਾਂ ਦੀ ਕਹਾਣੀ ਸੁਣਾਵਾਂਗੇ, ਜਿਨ੍ਹਾਂ ਨੇ ਲਾਲਚ ਦਾ ਰਾਹ ਚੁਣਿਆ। ਇਹ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਸਾਡੀਆਂ ਚੋਣਾਂ ਹੀ ਸਾਡਾ ਭਵਿੱਖ ਬਣਾਉਂਦੀਆਂ ਹਨ ਤੇ ਅੰਤ ਵਿੱਚ ਸੱਚਾ ਸੁੱਖ ਧਨ ਦੌਲਤ ਵਿੱਚ ਨਹੀਂ, ਸਗੋਂ ਚੰਗੇ ਕਰਮਾਂ ਵਿੱਚ ਹੁੰਦਾ ਹੈ। ਕਹਾਣੀ ਨੂੰ ਪੂਰੀ ਜ਼ਰੂਰ ਸੁਣਿਓ, ਇਹ ਕਹਾਣੀ ਤੁਹਾਨੂੰ ਸੋਚਣ 'ਤੇ ਮਜਬੂਰ ਕਰ ਦੇਵੇਗੀ। ਤੇ ਜਿਹੜੇ ਚੈਨਲ 'ਤੇ ਨਵੇਂ ਆਏ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਓ ਚੱਲਦੇ ਹਾਂ ਕਹਾਣੀ ਵੱਲ। ਇੱਕ ਵਾਰ ਦੀ ਗੱਲ ਹੈ, ਪਹਾੜਾਂ ਅਤੇ ਸੰਘਣੇ ਜੰਗਲਾਂ ਨਾਲ ਘਿਰੇ ਇੱਕ ਖੂਬਸੂਰਤ ਪਿੰਡ ਦੇ ਨੇੜੇ ਚਾਰ ਚੋਰ ਰਹਿੰਦੇ ਸਨ, ਜਿਨ੍ਹਾਂ ਦਾ ਨਾਂ ਚਾਰੇ ਪਾਸੇ ਬਦਨਾਮ ਸੀ। ਉਹਨਾਂ ਦੇ ਨਾਂ ਸਨ ਕਾਲੂ, ਜੋ ਕਿ ਉਹਨਾਂ ਸਾਰਿਆਂ ਵਿੱਚੋਂ ਸਭ ਤੋਂ ਚਲਾਕ ਤੇ ਦਿਮਾਗ ਵਾਲਾ ਸੀ। ਉਹ ਹਮੇਸ਼ਾ ਨਵੀਆਂ ਯੋਜਨਾਵਾਂ ਬਣਾਉਂਦਾ ਰਹਿੰਦਾ ਸੀ। ਬਾਲੂ, ਜੋ ਕੱਦ ਕਾਠ ਵਿੱਚ ਬਹੁਤ ਹੀ ਤਾਕਤਵਰ ਤੇ ਬੇਮਿਸਾਲ ਤਾਕਤ ਦਾ ਮਾਲਕ ਸੀ। ਉਹ ਕਿਸੇ ਵੀ ਦਰਵਾਜ਼ੇ ਜਾਂ ਕੰਧ ਨੂੰ ਤੋੜ ਸਕਦਾ ਸੀ। ਛੋਟੂ, ਜੋ ਬਿਜਲੀ ਵਾਂਗ ਤੇਜ਼ ਸੀ ਅਤੇ ਕਿਸੇ ਵੀ ਚੀਜ਼ ਨੂੰ ਅੱਖ ਝਪਕਦੇ ਹੀ ਚੋਰੀ ਕਰ ਲੈਂਦਾ ਸੀ। ਅਤੇ ਭੋਲੂ, ਜੋ ਥੋੜ੍ਹਾ ਭੋਲਾ ਪਰ ਦਿਲ ਦਾ ਬਹੁਤ ਸਾਫ਼ ਸੀ। ਇਹ ਚਾਰੇ ਮਿਲ ਕੇ ਬਹੁਤ ਸਾਰੀਆਂ ਚੋਰੀਆਂ ਕਰ ਚੁੱਕੇ ਸਨ ਅਤੇ ਪਿੰਡ ਵਾਲੇ ਉਹਨਾਂ ਦੇ ਨਾਂ ਤੋਂ ਵੀ ਡਰਦੇ ਸਨ। ਕਈ ਸਾਲਾਂ ਦੀਆਂ ਛੋਟੀਆਂ-ਮੋਟੀਆਂ ਚੋਰੀਆਂ ਤੋਂ ਬਾਅਦ ਉਹਨਾਂ ਨੇ ਇੱਕ ਵੱਡੀ ਚੋਰੀ ਕਰਨ ਦਾ ਫੈਸਲਾ ਕੀਤਾ। ਉਹਨਾਂ ਦੀ ਨਜ਼ਰ ਪਿੰਡ ਦੇ ਸਭ ਤੋਂ ਅਮੀਰ ਅਤੇ ਸਭ ਤੋਂ ਕੰਜੂਸ ਵਪਾਰੀ ਸੇਠ ਧਨੀ ਰਾਮ ਦੇ ਘਰ 'ਤੇ ਸੀ। ਸੇਠ ਧਨੀ ਰਾਮ ਬਾਰੇ ਲੋਕਾਂ ਵਿੱਚ ਇਹ ਗੱਲ ਬਹੁਤ ਹੀ ਮਸ਼ਹੂਰ ਸੀ ਕਿ ਉਹਨਾਂ ਨੇ ਆਪਣਾ ਸਾਰਾ ਧਨ, ਸੋਨਾ, ਚਾਂਦੀ, ਹੀਰੇ ਅਤੇ ਜਵਾਹਰਾਤ ਆਪਣੇ ਘਰ ਦੇ ਇੱਕ ਗੁਪਤ ਤਹਿਖਾਨੇ ਵਿੱਚ ਛੁਪਾ ਕੇ ਰੱਖੇ ਹੋਏ ਸਨ। ਕਾਲੂ ਨੇ ਇੱਕ ਰਾਤ ਬਾਕੀ ਤਿੰਨਾਂ ਨੂੰ ਇਕੱਠਾ ਕੀਤਾ। ਉਸ ਨੇ ਇੱਕ ਪੁਰਾਣਾ ਨਕਸ਼ਾ ਕੱਢਿਆ, ਜੋ ਉਸ ਨੇ ਕਿਸੇ ਪੁਰਾਣੀ ਚੋਰੀ ਦੌਰਾਨ ਹਾਸਲ ਕੀਤਾ ਸੀ। ਨਕਸ਼ੇ 'ਤੇ ਸੇਠ ਦੇ ਘਰ ਦਾ ਪੂਰਾ ਲੇਆਊਟ ਬਣਿਆ ਹੋਇਆ ਸੀ, ਜਿਸ ਵਿੱਚ ਗੁਪਤ ਰਾਹ ਅਤੇ ਤਹਿਖਾਨੇ ਦੀ ਜਗ੍ਹਾ ਵੀ ਦੱਸੀ ਗਈ ਸੀ। ਕਾਲੂ ਨੇ ਉਤਸ਼ਾਹ ਨਾਲ ਕਿਹਾ, "ਦੇਖੋ ਭਰਾਵੋ, ਇਹ ਨਕਸ਼ਾ ਸਾਨੂੰ ਸੇਠ ਦੇ ਖਜ਼ਾਨੇ ਤੱਕ ਪਹੁੰਚਾਏਗਾ, ਪਰ ਇਹ ਚੋਰੀ ਸੌਖੀ ਨਹੀਂ ਹੋਵੇਗੀ। ਸੇਠ ਨੇ ਆਪਣੇ ਘਰ ਦੀ ਸੁਰੱਖਿਆ ਬਹੁਤ ਹੀ ਸਖ਼ਤ ਕੀਤੀ ਹੋਈ ਹੈ। ਸਾਨੂੰ ਇੱਕ ਪੱਕੀ ਯੋਜਨਾ ਬਣਾਉਣੀ ਪਵੇਗੀ।" ਬਾਲੂ ਨੇ ਆਪਣੀਆਂ ਮਜ਼ਬੂਤ ਬਾਹਾਂ 'ਤੇ ਹੱਥ ਫੇਰਦੇ ਹੋਏ ਕਿਹਾ, "ਡਰਨ ਦੀ ਕੋਈ ਲੋੜ ਨਹੀਂ ਹੈ। ਮੇਰੀ ਤਾਕਤ ਦੇ ਸਾਹਮਣੇ ਕੋਈ ਦਰਵਾਜ਼ਾ ਜਾਂ ਦੀਵਾਰ ਨਹੀਂ ਟਿਕ ਸਕਦੀ। ਬਸ ਦੱਸ ਦੇ ਕਿ ਕਿੱਥੋਂ ਦਾਖ਼ਲ ਹੋਣਾ ਹੈ।"
ਛੋਟੂ ਮੁਸਕਰਾਇਆ, "ਮੈਂ ਬਿਨਾਂ ਆਵਾਜ਼ ਕੀਤੇ ਬਿੱਲੀ ਵਾਂਗ ਕਿਸੇ ਵੀ ਥਾਂ ਤੋਂ ਲੰਘ ਸਕਦਾ ਹਾਂ। ਪਹਿਰੇਦਾਰਾਂ ਦੀ ਮੈਨੂੰ ਕੋਈ ਚਿੰਤਾ ਨਹੀਂ ਹੈ।" ਭੋਲੂ, ਜੋ ਹਮੇਸ਼ਾ ਸ਼ਾਂਤ ਰਹਿੰਦਾ ਸੀ, ਬੋਲਿਆ, "ਮੈਂ ਤੁਹਾਡਾ ਸਾਥ ਦੇਵਾਂਗਾ। ਤੁਸੀਂ ਜੋ ਕਹੋਗੇ, ਮੈਂ ਉਹੀ ਕਰਾਂਗਾ। ਬਸ ਯੋਜਨਾ ਸਹੀ ਹੋਣੀ ਚਾਹੀਦੀ ਹੈ।" ਕਾਲੂ ਨੇ ਅਗਲੇ ਕਈ ਦਿਨਾਂ ਤੱਕ ਯੋਜਨਾ ਬਣਾਈ। ਉਸ ਨੇ ਸੇਠ ਦੇ ਘਰ ਦੀ ਨਿਗਰਾਨੀ ਕੀਤੀ, ਪਹਿਰੇਦਾਰਾਂ ਦੀ ਬਦਲਣ ਦੀ ਸਮਾਂ ਸਾਰਣੀ ਨੋਟ ਕੀਤੀ ਅਤੇ ਆਲੇ-ਦੁਆਲੇ ਦੀਆਂ ਸਾਰੀਆਂ ਜਾਣਕਾਰੀਆਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਆਖਿਰਕਾਰ ਉਸ ਨੇ ਇੱਕ ਪੂਰੀ ਯੋਜਨਾ ਬਣਾ ਲਈ ਸੀ। ਇੱਕ ਹਨੇਰੀ ਤੂਫਾਨੀ ਰਾਤ ਨੂੰ, ਜਦੋਂ ਮੀਂਹ ਤੇਜ਼ੀ ਨਾਲ ਪੈ ਰਿਹਾ ਸੀ ਅਤੇ ਬਿਜਲੀ ਚਮਕ ਰਹੀ ਸੀ, ਚਾਰੇ ਚੋਰ ਸੇਠ ਧਨੀ ਰਾਮ ਦੇ ਘਰ ਵੱਲ ਵਧੇ। ਇਹ ਰਾਤ ਚੋਰੀ ਲਈ ਸਭ ਤੋਂ ਵਧੀਆ ਸੀ, ਕਿਉਂਕਿ ਮੌਸਮ ਦੇ ਸ਼ੋਰ ਵਿੱਚ ਉਹਨਾਂ ਦੀ ਆਵਾਜ਼ ਦੱਬੀ ਰਹਿੰਦੀ ਸੀ। ਛੋਟੂ ਨੇ ਪਹਿਲਾਂ ਜਾ ਕੇ ਪਹਿਰੇਦਾਰਾਂ ਦੀ ਜਾਂਚ ਕੀਤੀ। ਜਦੋਂ ਇੱਕ ਪਹਿਰੇਦਾਰ ਝਪਕੀ ਲੈ ਰਿਹਾ ਸੀ, ਛੋਟੂ ਨੇ ਚੁੱਪਚਾਪ ਜਾ ਕੇ ਉਸ ਦਾ ਹਥਿਆਰ ਚੁੱਕ ਲਿਆ ਅਤੇ ਉਸ ਨੂੰ ਇੱਕ ਪਾਸੇ ਬੰਨ੍ਹ ਦਿੱਤਾ। ਉਸ ਨੇ ਇਸ਼ਾਰਾ ਕੀਤਾ ਕਿ ਰਾਹ ਸਾਫ਼ ਹੈ। ਬਾਲੂ ਨੇ ਘਰ ਦੀ ਪਿਛਲੀ ਕੰਧ 'ਤੇ ਨਿਸ਼ਾਨਾ ਲਾਇਆ, ਜਿੱਥੇ ਕਾਲੂ ਨੇ ਦੱਸਿਆ ਸੀ ਕਿ ਕੰਧ ਇੱਕ ਕਮਜ਼ੋਰ ਹੈ। ਉਸ ਨੇ ਆਪਣੀ ਪੂਰੀ ਤਾਕਤ ਨਾਲ ਇੱਕੋ ਧੱਕਾ ਮਾਰਿਆ ਤੇ ਇੱਟਾਂ ਦਾ ਇੱਕ ਹਿੱਸਾ ਡਿੱਗ ਗਿਆ, ਜਿਸ ਨਾਲ ਇੱਕ ਛੋਟਾ ਜਿਹਾ ਰਸਤਾ ਬਣ ਗਿਆ। ਚਾਰੇ ਚੋਰ ਘਰ ਦੇ ਅੰਦਰ ਦਾਖਲ ਹੋ ਗਏ ਸਨ। ਘਰ ਦੇ ਅੰਦਰ ਪੂਰੀ ਤਰ੍ਹਾਂ ਹਨੇਰਾ ਸੀ, ਸਿਰਫ਼ ਬਿਜਲੀ ਦੀ ਚਮਕ ਨਾਲ ਕਦੇ-ਕਦਾਈਂ ਰੋਸ਼ਨੀ ਹੁੰਦੀ ਸੀ। ਕਾਲੂ ਨਕਸ਼ੇ ਦੀ ਮਦਦ ਨਾਲ ਉਹਨਾਂ ਨੂੰ ਗੁਪਤ ਤਹਿਖਾਨੇ ਵੱਲ ਲੈ ਗਿਆ। ਤਹਿਖਾਨੇ ਦੇ ਦਰਵਾਜ਼ੇ 'ਤੇ ਇੱਕ ਵੱਡਾ ਲੋਹੇ ਦਾ ਤਾਲਾ ਲੱਗਿਆ ਹੋਇਆ ਸੀ। ਬਾਲੂ ਨੇ ਕਾਲੂ ਨੂੰ ਕਿਹਾ, "ਇਹ ਤਾਲਾ ਤਾਂ ਬਹੁਤ ਮਜ਼ਬੂਤ ਹੈ।" ਤਾਂ ਕਾਲੂ ਨੇ ਦੱਸਿਆ ਕਿ ਇਹ ਆਮ ਤਾਲਾ ਨਹੀਂ ਹੈ। ਇਸ ਨੂੰ ਖੋਲ੍ਹਣ ਲਈ ਇੱਕ ਖਾਸ ਕੋਡ ਦੀ ਲੋੜ ਪਵੇਗੀ। ਮੈਂ ਇਹ ਵੀ ਪਤਾ ਕੀਤਾ ਹੈ ਕਿ ਸੇਠ ਆਪਣੇ ਘਰ ਵਿੱਚ ਇੱਕ ਛੋਟੀ ਜਿਹੀ ਸੰਦੂਕੜੀ ਵਿੱਚ ਇਹ ਕੋਡ ਰੱਖਦਾ ਹੈ। ਛੋਟੂ ਤੁਰੰਤ ਸੇਠ ਦੇ ਕਮਰੇ ਵੱਲ ਭੱਜਿਆ। ਉਸ ਨੇ ਬਹੁਤ ਸਾਵਧਾਨੀ ਨਾਲ ਸੇਠ ਦਾ ਕਮਰਾ ਖੋਲ੍ਹਿਆ। ਸੇਠ ਆਰਾਮ ਨਾਲ ਸੁੱਤਾ ਹੋਇਆ ਸੀ। ਛੋਟੂ ਨੇ ਕਮਰੇ ਵਿੱਚ ਦੀ ਤਲਾਸ਼ੀ ਲਈ ਅਤੇ ਆਖਿਰਕਾਰ ਇੱਕ ਛੋਟੀ ਜਿਹੀ ਲੱਕੜ ਦੀ ਸੰਦੂਕੜੀ ਲੱਭ ਲਈ। ਸੰਦੂਕੜੀ ਦੇ ਅੰਦਰ ਇੱਕ ਕਾਗਜ਼ ਦਾ ਟੁਕੜਾ ਸੀ, ਜਿਸ 'ਤੇ ਕੁਝ ਅੰਕ ਲਿਖੇ ਹੋਏ ਸਨ। ਛੋਟੂ ਚੁੱਪਚਾਪ ਕਾਗਜ਼ ਲੈ ਕੇ ਵਾਪਸ ਆ ਗਿਆ। ਕਾਲੂ ਨੇ ਕੋਡ ਦੇਖਿਆ ਅਤੇ ਤਾਲੇ ਵਿੱਚ ਭਰਿਆ। ਕਲਿੱਕ ਦੀ ਆਵਾਜ਼ ਨਾਲ ਤਾਲਾ ਖੁੱਲ੍ਹ ਗਿਆ। ਜਦੋਂ ਤਹਿਖਾਨੇ ਦਾ ਦਰਵਾਜ਼ਾ ਖੁੱਲ੍ਹਿਆ ਤਾਂ ਚਾਰੋਂ ਚੋਰਾਂ ਦੀਆਂ ਅੱਖਾਂ ਚਮਕ ਉੱਠੀਆਂ। ਅੰਦਰ ਸੋਨੇ ਦੇ ਸਿੱਕਿਆਂ ਦੇ ਢੇਰ, ਹੀਰਿਆਂ ਨਾਲ ਜੜੇ ਹਾਰ, ਚਾਂਦੀ ਦੇ ਭਾਂਡੇ ਅਤੇ ਹੋਰ ਬਹੁਤ ਸਾਰੀਆਂ ਕੀਮਤੀ ਚੀਜ਼ਾਂ ਪਈਆਂ ਹੋਈਆਂ ਸਨ।
ਇਹ ਉਹਨਾਂ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਲੁੱਟ ਸੀ। ਭਾਲੂ ਨੇ ਖੁਸ਼ੀ 'ਚ ਕਿਹਾ, "ਵਾਹ, ਇਹ ਤਾਂ ਸਾਡੇ ਸੋਚੇ ਨਾਲੋਂ ਜ਼ਿਆਦਾ ਹੈ।" ਉਹਨਾਂ ਨੇ ਜਲਦੀ-ਜਲਦੀ ਸਾਰਾ ਖਜ਼ਾਨਾ ਵੱਡੇ ਥੈਲਿਆਂ ਵਿੱਚ ਭਰਨਾ ਸ਼ੁਰੂ ਕਰ ਦਿੱਤਾ। ਥੈਲੇ ਇੰਨੇ ਭਾਰੀ ਹੋ ਗਏ ਕਿ ਉਹਨਾਂ ਨੂੰ ਚੁੱਕਣਾ ਮੁਸ਼ਕਲ ਹੋ ਗਿਆ ਸੀ। ਜਦੋਂ ਉਹ ਲੁੱਟ ਦਾ ਸਮਾਨ ਲੈ ਕੇ ਘਰੋਂ ਬਾਹਰ ਨਿਕਲ ਰਹੇ ਸਨ, ਤਾਂ ਕਾਲੂ ਦੇ ਮਨ ਵਿੱਚ ਇੱਕ ਖ਼ਤਰਨਾਕ ਵਿਚਾਰ ਆਇਆ। ਉਸ ਨੇ ਸੋਚਿਆ, ਇਹ ਸਾਰਾ ਖਜ਼ਾਨਾ ਚਾਰ ਹਿੱਸਿਆਂ ਵਿੱਚ ਕਿਉਂ ਵੰਡੀਏ? ਜੇ ਅਸੀਂ ਤਿੰਨ ਜਣੇ ਹੋ ਜਾਈਏ ਤਾਂ ਸਾਨੂੰ ਹੋਰ ਜ਼ਿਆਦਾ ਮਿਲੇਗਾ। ਭੋਲੂ ਸਭ ਤੋਂ ਭੋਲਾ ਹੈ, ਉਸ ਨੂੰ ਆਸਾਨੀ ਨਾਲ ਹਟਾਇਆ ਜਾ ਸਕਦਾ ਹੈ। ਉਸ ਨੇ ਬਾਲੂ ਅਤੇ ਛੋਟੂ ਵੱਲ ਇਸ਼ਾਰਾ ਕੀਤਾ ਅਤੇ ਉਹਨਾਂ ਨੂੰ ਇੱਕ ਪਾਸੇ ਲੈ ਗਿਆ। ਕਾਲੂ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਮੇਰੀ ਗੱਲ ਸੁਣੋ, ਅਸੀਂ ਇੰਨੀ ਮਿਹਨਤ ਕੀਤੀ ਹੈ, ਇਹ ਖਜ਼ਾਨਾ ਸਾਡੇ ਤਿੰਨਾਂ ਦਾ ਹੈ। ਭੋਲੂ ਨੂੰ ਹਟਾਉਣ ਦਾ ਇੱਕ ਤਰੀਕਾ ਹੈ।" ਬਾਲੂ, ਜੋ ਕਿ ਹਮੇਸ਼ਾ ਜ਼ਿਆਦਾ ਪੈਸੇ ਦੀ ਤਾਕ ਵਿੱਚ ਰਹਿੰਦਾ ਸੀ, ਤੁਰੰਤ ਸਹਿਮਤ ਹੋ ਗਿਆ। ਉਸ ਨੇ ਪੁੱਛਿਆ, "ਦੱਸੋ, ਕਰਨਾ ਕੀ ਹੈ?" ਛੋਟੂ, ਜੋ ਪਹਿਲਾਂ ਤਾਂ ਥੋੜ੍ਹਾ ਝਿਜਕਿਆ, ਪਰ ਲਾਲਚ ਉਸ 'ਤੇ ਵੀ ਭਾਰੂ ਪੈ ਗਿਆ। "ਅਸੀਂ ਭੋਲੂ ਨੂੰ ਕਹਾਂਗੇ ਕਿ ਉਹ ਬਹੁਤ ਭੁੱਖਾ ਹੋਵੇਗਾ। ਉਸ ਨੂੰ ਪਿੰਡ ਜਾ ਕੇ ਕੁਝ ਖਾਣਾ ਲਿਆਉਣ ਲਈ ਕਹਾਂਗੇ। ਜਦੋਂ ਉਹ ਖਾਣਾ ਲੈ ਕੇ ਆਵੇਗਾ ਤਾਂ ਅਸੀਂ ਉਸ ਨੂੰ ਮਾਰ ਦੇਵਾਂਗੇ ਅਤੇ ਖਜ਼ਾਨਾ ਆਪਸ ਵਿੱਚ ਵੰਡ ਲਵਾਂਗੇ।" ਤਿੰਨੋਂ ਇਸ ਗੱਲ 'ਤੇ ਰਾਜ਼ੀ ਹੋ ਗਏ। ਉਹਨਾਂ ਨੇ ਵਾਪਸ ਭੋਲੂ ਕੋਲ ਆ ਕੇ ਕਿਹਾ, "ਭੋਲੂ, ਤੂੰ ਬਹੁਤ ਥੱਕ ਗਿਆ ਹੋਵੇਂਗਾ ਤੇ ਭੁੱਖਾ ਵੀ ਹੋਵੇਂਗਾ। ਅਸੀਂ ਇੱਥੇ ਖਜ਼ਾਨੇ ਦੀ ਰਾਖੀ ਕਰਦੇ ਹਾਂ। ਤੂੰ ਪਿੰਡ ਜਾ ਕੇ ਕੁਝ ਗਰਮ ਖਾਣਾ ਲੈ ਆ, ਤੇ ਖ਼ਾਸ ਕਰਕੇ ਉਹ ਮਿੱਠੀ ਰੋਟੀ ਜੋ ਤੈਨੂੰ ਬਹੁਤ ਪਸੰਦ ਹੈ।" ਭੋਲੂ ਨੇ ਸਿਰ ਹਿਲਾ ਕੇ ਕਿਹਾ, "ਠੀਕ ਹੈ ਭਰਾਵੋ, ਮੈਂ ਹੁਣੇ ਜਾਂਦਾ ਹਾਂ ਅਤੇ ਖਾਣਾ ਲੈ ਕੇ ਆਉਂਦਾ ਹਾਂ।" ਉਸ ਨੇ ਆਪਣੇ ਹਿੱਸੇ ਦਾ ਥੈਲਾ ਥੱਲੇ ਰੱਖਿਆ ਅਤੇ ਪਿੰਡ ਵੱਲ ਚੱਲ ਪਿਆ। ਉਹ ਨਹੀਂ ਜਾਣਦਾ ਸੀ ਕਿ ਉਸ ਦੇ ਸਾਥੀ ਉਸ ਨੂੰ ਮਾਰਨਾ ਚਾਹੁੰਦੇ ਨੇ। ਜਿਉਂ ਹੀ ਭੋਲੂ ਪਿੰਡ ਦੇ ਰਸਤੇ 'ਤੇ ਸੀ, ਉਸ ਦੇ ਮਨ ਵਿੱਚ ਇੱਕ ਵਿਚਾਰ ਆਇਆ। ਉਸ ਨੇ ਸੋਚਿਆ, ਇਹ ਇੰਨਾ ਸਾਰਾ ਖਜ਼ਾਨਾ ਹੈ, ਇਹ ਤਿੰਨ ਜਣੇ ਮੇਰੇ ਨਾਲੋਂ ਜ਼ਿਆਦਾ ਹਿੱਸਾ ਲੈ ਲੈਣਗੇ। ਜੇ ਮੈਂ ਇਹਨਾਂ ਨੂੰ ਰਾਹੋਂ ਹਟਾ ਦੇਵਾਂ ਤਾਂ ਸਾਰਾ ਖਜ਼ਾਨਾ ਮੇਰਾ ਹੋ ਜਾਵੇਗਾ। ਮੈਂ ਭਾਵੇਂ ਭੋਲਾ ਹਾਂ, ਪਰ ਮੈਨੂੰ ਵੀ ਆਪਣਾ ਹਿੱਸਾ ਪੂਰਾ ਚਾਹੀਦਾ ਹੈ। ਉਸ ਨੇ ਪਿੰਡ ਦੇ ਬਾਜ਼ਾਰ ਵਿੱਚ ਇੱਕ ਪੁਰਾਣੀ ਦੁਕਾਨ ਲੱਭੀ, ਜਿੱਥੋਂ ਜ਼ਹਿਰ ਮਿਲ ਸਕਦਾ ਸੀ। ਉਸ ਨੇ ਦੁਕਾਨਦਾਰ ਨੂੰ ਕੁਝ ਪੈਸੇ ਦੇ ਦਿੱਤੇ ਅਤੇ ਕਿਹਾ, ਉਸ ਨੂੰ ਚੂਹੇ ਮਾਰਨ ਵਾਲਾ ਜ਼ਹਿਰ ਚਾਹੀਦਾ ਹੈ। ਦੁਕਾਨਦਾਰ ਨੇ ਉਸ ਨੂੰ ਇੱਕ ਛੋਟੀ ਜਿਹੀ ਸ਼ੀਸ਼ੀ ਵਿੱਚ ਜ਼ਹਿਰ ਪਾ ਦਿੱਤਾ। ਭੋਲੂ ਨੇ ਫਿਰ ਇੱਕ ਰੋਟੀ ਵਾਲੀ ਦੁਕਾਨ 'ਤੇ ਜਾ ਕੇ ਚਾਰ ਰੋਟੀਆਂ ਖਰੀਦੀਆਂ। ਉਸ ਨੇ ਚੁੱਪਚਾਪ ਤਿੰਨ ਰੋਟੀਆਂ ਵਿੱਚ ਜ਼ਹਿਰ ਮਿਲਾ ਦਿੱਤਾ ਅਤੇ ਚੌਥੀ ਰੋਟੀ ਆਪਣੇ ਲਈ ਬਚਾ ਲਈ, ਜੋ ਕਿ ਜ਼ਹਿਰ ਮੁਕਤ ਸੀ।
ਉਸ ਨੇ ਸੋਚਿਆ, ਮੈਂ ਇਹਨਾਂ ਨੂੰ ਜ਼ਹਿਰ ਵਾਲੀਆਂ ਰੋਟੀਆਂ ਖਵਾਵਾਂਗਾ ਤੇ ਫਿਰ ਸਾਰਾ ਖਜ਼ਾਨਾ ਮੇਰਾ ਹੋਵੇਗਾ। ਭੋਲੂ ਖਾਣਾ ਲੈ ਕੇ ਵਾਪਸ ਆਪਣੇ ਸਾਥੀਆਂ ਕੋਲ ਆਇਆ। ਤਿੰਨੇ ਉਸ ਦਾ ਹੀ ਇੰਤਜ਼ਾਰ ਕਰ ਰਹੇ ਸਨ। ਉਹਨਾਂ ਨੇ ਜਿਉਂ ਹੀ ਭੋਲੂ ਨੂੰ ਦੇਖਿਆ, ਉਹਨਾਂ ਦੀਆਂ ਅੱਖਾਂ ਵਿੱਚ ਖ਼ਤਰਨਾਕ ਚਮਕ ਆ ਗਈ। ਕਾਲੂ ਨੇ ਮੁਸਕਰਾਉਂਦੇ ਹੋਏ ਕਿਹਾ, "ਆ ਗਿਆ ਭੋਲੂ।" ਪਰ ਉਸ ਦੀ ਮੁਸਕਰਾਹਟ ਵਿੱਚ ਧੋਖਾ ਸੀ। ਜਿਉਂ ਹੀ ਭੋਲੂ ਖਜ਼ਾਨੇ ਦੀਆਂ ਥੈਲੀਆਂ ਦੇ ਨੇੜੇ ਪਹੁੰਚਿਆ ਤਾਂ ਕਾਲੂ ਨੇ ਇਸ਼ਾਰਾ ਕੀਤਾ। ਬਾਲੂ ਨੇ ਆਪਣੀ ਪੂਰੀ ਤਾਕਤ ਨਾਲ ਭੋਲੂ 'ਤੇ ਹਮਲਾ ਕਰ ਦਿੱਤਾ। ਭੋਲੂ ਕੁਝ ਸਮਝਣ ਤੋਂ ਪਹਿਲਾਂ ਹੀ ਧਰਤੀ 'ਤੇ ਡਿੱਗ ਪਿਆ ਤੇ ਛੋਟੂ ਨੇ ਵੀ ਉਸ ਨੂੰ ਫੜ ਲਿਆ। ਤਿੰਨਾਂ ਨੇ ਮਿਲ ਕੇ ਭੋਲੂ ਨੂੰ ਬੇਰਹਿਮੀ ਨਾਲ ਮਾਰ ਦਿੱਤਾ। ਕਾਲੂ ਨੇ ਹੱਥ ਝਾੜਦਿਆਂ ਕਿਹਾ, "ਚਲੋ, ਕੰਮ ਮੁੱਕਿਆ। ਹੁਣ ਇਹ ਖਜ਼ਾਨਾ ਸਾਡੇ ਤਿੰਨਾਂ ਦਾ ਹੈ।" ਤਿੰਨੇ ਬਹੁਤ ਖੁਸ਼ ਹੋਏ। ਉਹ ਭੁੱਖੇ ਵੀ ਸਨ, ਇਸ ਲਈ ਉਹਨਾਂ ਨੇ ਭੋਲੂ ਦੁਆਰਾ ਲਿਆਂਦਾ ਗਿਆ ਖਾਣਾ ਖਾਣ ਦਾ ਫੈਸਲਾ ਕੀਤਾ। ਬਾਲੂ ਨੇ ਕਿਹਾ, "ਇਹ ਮਿੱਠੀਆਂ ਰੋਟੀਆਂ ਕਿੰਨੀਆਂ ਵਧੀਆ ਲੱਗ ਰਹੀਆਂ ਹਨ।" ਛੋਟੂ ਨੇ ਕਿਹਾ, "ਹਾਂ, ਭੋਲੂ ਨੇ ਸੱਚਮੁੱਚ ਵਧੀਆ ਖਾਣਾ ਲਿਆਂਦਾ ਹੈ।" ਤਿੰਨਾਂ ਨੇ ਬਿਨਾਂ ਕੁਝ ਸੋਚੇ-ਸਮਝੇ ਜ਼ਹਿਰ ਵਾਲੀਆਂ ਰੋਟੀਆਂ ਖਾਣੀਆਂ ਸ਼ੁਰੂ ਕਰ ਦਿੱਤੀਆਂ। ਕੁਝ ਹੀ ਪਲਾਂ ਬਾਅਦ ਉਹਨਾਂ ਨੂੰ ਅਜੀਬ ਜਿਹਾ ਮਹਿਸੂਸ ਹੋਣ ਲੱਗਾ। ਉਹਨਾਂ ਦੇ ਸਰੀਰ ਵਿੱਚ ਅਚਾਨਕ ਦਰਦ ਹੋਣ ਲੱਗਾ ਅਤੇ ਉਹਨਾਂ ਨੂੰ ਸਾਹ ਲੈਣ ਵਿੱਚ ਮੁਸ਼ਕਲ ਹੋਣ ਲੱਗੀ। ਕਾਲੂ ਨੇ ਘਬਰਾ ਕੇ ਕਿਹਾ, "ਇਹ ਕੀ ਹੋ ਰਿਹਾ ਹੈ?" ਪਰ ਉਸ ਦੀ ਆਵਾਜ਼ ਘੁੱਟ ਗਈ ਸੀ। ਬਾਲੂ ਅਤੇ ਛੋਟੂ ਵੀ ਜ਼ਮੀਨ 'ਤੇ ਡਿੱਗ ਗਏ ਅਤੇ ਤੜਫ ਰਹੇ ਸਨ। ਉਹਨਾਂ ਨੂੰ ਸਮਝ ਆ ਗਿਆ ਸੀ ਕਿ ਉਹਨਾਂ ਨੇ ਕੀ ਗਲਤੀ ਕੀਤੀ ਸੀ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਲਾਲਚ ਨੇ ਉਹਨਾਂ ਨੂੰ ਅੰਨ੍ਹਾ ਕਰ ਦਿੱਤਾ ਸੀ ਅਤੇ ਉਸੇ ਲਾਲਚ ਨੇ ਉਹਨਾਂ ਦੀ ਜਾਨ ਲੈ ਲਈ। ਸਵੇਰ ਤੱਕ ਮੀਂਹ ਰੁਕ ਚੁੱਕਾ ਸੀ ਅਤੇ ਸੂਰਜ ਚੜ੍ਹ ਚੁੱਕਾ ਸੀ। ਸੇਠ ਧਨੀ ਰਾਮ ਦੇ ਘਰ ਦੇ ਬਾਹਰ ਚਾਰੋਂ ਚੋਰਾਂ ਦੀਆਂ ਲਾਸ਼ਾਂ ਪਈਆਂ ਹੋਈਆਂ ਸਨ। ਉਹਨਾਂ ਦੇ ਪਾਸ ਖਜ਼ਾਨੇ ਦੇ ਥੈਲੇ ਪਏ ਹੋਏ ਸਨ ਜੋ ਚਮਕ ਰਹੇ ਸਨ, ਪਰ ਉਹਨਾਂ ਨੂੰ ਚੁੱਕਣ ਵਾਲਾ ਕੋਈ ਨਹੀਂ ਸੀ। ਖਜ਼ਾਨਾ ਉੱਥੇ ਹੀ ਪਿਆ ਰਿਹਾ, ਇਹ ਕਹਾਣੀ ਦਾ ਗਵਾਹ ਬਣ ਕੇ ਕਿ ਲਾਲਚ ਦਾ ਅੰਤ ਕਿੰਨਾ ਭਿਆਨਕ ਹੋ ਸਕਦਾ ਹੈ। ਲਾਲਚ ਮਨੁੱਖ ਨੂੰ ਅੰਨ੍ਹਾ ਕਰ ਦਿੰਦਾ ਹੈ ਅਤੇ ਅਕਸਰ ਤਬਾਹੀ ਦਾ ਕਾਰਨ ਬਣਦਾ ਹੈ। ਜੋ ਦੂਜਿਆਂ ਲਈ ਬੁਰਾ ਸੋਚਦੇ ਹਨ, ਉਹਨਾਂ ਨਾਲ ਅਕਸਰ ਬੁਰਾ ਹੀ ਹੁੰਦਾ ਹੈ। ਇਸ ਲਈ ਦੋਸਤੋ, ਕਦੇ ਵੀ ਕਿਸੇ ਦਾ ਬੁਰਾ ਨਾ ਸੋਚੋ ਤੇ ਨਾ ਕਰੋ, ਕਿਉਂਕਿ ਬੁਰੇ ਕਰਮਾਂ ਦੀ ਸਜ਼ਾ ਰੱਬ ਜ਼ਰੂਰ ਦਿੰਦਾ ਹੈ। ਸੋ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਮਿਲਦੇ ਹਾਂ ਅਗਲੀ ਕਹਾਣੀ ਵਿੱਚ। ਧੰਨਵਾਦ।